ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ।
ਆਖਾਂ ਜੀਵਾਂ ਵਿਸਰੈ ਮਰ ਜਾਉ। ਆਖਣ ਔਖਾ ਸਾਚਾ ਨਾਉ। ਆਖਣ ਔਖਾ ਸਾਚਾ ਨਾਉ, ਸਾਚਾ ਨਾਉ। ਜਿਨਾ ਨ ਵਿਸਰੈ ਨਾਉ ਸੇ ਕਿਨੇਹਿਆ।
ਜਿਨਾ ਨ ਵਿਸਰੈ ਨਾਉ ਸੇ ਕਿਨੇਹਿਆ।
ਆਓ ਪਰਮ ਸਤਿਕਾਰਯੋਗ ਗੁਰੂ ਕੇ ਸਾਜੇ ਨਿਵਾਜੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਕਰੋ ਰਸਨਾ ਪਵਿੱਤਰ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮਹਾਂਪੁਰਖਾਂ ਦੇ ਅਸਥਾਨ ਤੇ ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਆਪਾਂ ਸਾਰੀ ਸਮੁੱਚੀ ਸੰਗਤ ਮਿਲ ਕਰਕੇ ਗੁਰਬਾਣੀ ਕੀਰਤਨ ਸੁਣਨ ਵਾਸਤੇ, ਜਿਵੇਂ ਇੱਕ ਬੱਚਾ ਆਪਣੀ ਕਲਾਸ ਦੇ ਵਿੱਚ ਜਾਂਦਾ ਹੈ, ਉਹ ਬੱਚਾ ਪੜ੍ਹਨ ਵਾਸਤੇ ਆਪਾਂ ਬੱਚੇ ਨੂੰ ਭੇਜਦੇ ਹਾਂ ਕਲਾਸ ਦੇ ਵਿੱਚ, ਸਕੂਲ ਦੇ ਵਿੱਚ ਭੇਜਦੇ ਹਾਂ ਕਿ ਬੱਚੇ, ਤੂੰ ਕੁਝ ਸਿੱਖ ਕਰਕੇ ਆਏਗਾ ਤੇ ਜੀਵਨ ਦੇ ਵਿੱਚ ਕੁਝ ਬਣੇਗਾ। ਤੇ ਸਾਧ ਸੰਗਤ, ਉਵੇਂ ਇਹ ਸਾਡੀ ਗੁਰਮਤਿ ਦੀ ਕਲਾਸ ਹੈ। ਜੋ ਅਸੀਂ ਇੱਥੋਂ ਸਿੱਖਾਂਗੇ, ਜੋ ਅਸੀਂ ਕਮਾਵਾਂਗੇ, ਉਹ ਸਾਡੀ ਜ਼ਿੰਦਗੀ ਦੇ ਵਿੱਚ ਫਲੇਗਾ। ਤੇ ਫਲ ਸਾਨੂੰ ਭਾਵੇਂ ਪੜ੍ਹਾਈ ਕਰਨ ਤੋਂ ਬਾਅਦ ਸਾਨੂੰ ਮਿਲਦਾ, ਪਰ ਇੱਥੇ ਨਾਲ ਦੀ ਨਾਲ ਮਿਲਦਾ। ਜਿੰਨਾ ਜਿੰਨਾ ਜਪੀ ਜਾਓਗੇ, ਜਿੰਨਾ ਜਿੰਨਾ ਬਾਣੀ ਪੜ੍ਹਾਂਗੇ, ਉਵੇਂ ਉਵੇਂ ਸਾਨੂੰ ਫਲ ਵੀ ਮਿਲਣਾ ਮਿਲਣਾ ਨਾਲ ਦੀ ਨਾਲ ਸਟਾਰਟ ਹੋ ਜਾਂਦਾ। ਪਰ ਸਾਧ ਸੰਗਤ, ਜਿਵੇਂ ਮਹਾਂਪੁਰਖਾਂ ਨੇ ਆਪਣਾ ਜੀਵਨ ਸੇਵਾ ਦੇ ਰੂਪ ਦੇ ਵਿੱਚ, ਸੰਗਤਾਂ ਦੀਆਂ ਸੇਵਾ ਦੇ ਵਿੱਚ, ਦੁਨਿਆਵੀ ਭਲਾਈ ਦੇ ਵਿੱਚ ਆਪਣਾ ਜੀਵਨ ਉਹਨਾਂ ਨੇ ਬਤੀਤ ਕੀਤਾ ਆ। ਆਓ, ਜਿੰਨੀ ਵੀ ਸੰਗਤ ਜੁਲ ਮਿਲ ਕਰਕੇ ਬੈਠੀ, ਸਭਨਾਂ ਨੇ ਕਿਰਪਾ ਕਰਨੀ, ਕਿਉਂਕਿ ਆਪਾਂ ਸਾਰੇ ਇੱਥੇ ਕੁਝ ਸਿੱਖਣ ਵਾਸਤੇ ਆਉਂਦੇ ਹਾਂ। ਜਿਵੇਂ ਪਹਿਲਾਂ ਮੈਂ ਗੱਲ ਕੀਤੀ ਸੀ ਕਿ ਜਿਵੇਂ ਆਪਣੇ ਬੱਚੇ ਨੂੰ ਆਪਾਂ ਪੜ੍ਹਨ ਵਾਸਤੇ ਭੇਜਦੇ ਹਾਂ ਕਿ ਸਾਡਾ ਬੱਚਾ ਪੜ੍ਹੇਗਾ, ਵਧੇਗਾ, ਤਾਂ ਆਪਾਂ ਬੱਚੇ ਨੂੰ ਸਕੂਲ ਦੇ ਵਿੱਚ ਭੇਜਦੇ ਹਾਂ। ਪਰ ਗੱਲ ਉਦੋਂ ਬਣੇਗੀ ਜਦੋਂ ਆਪਾਂ ਗੁਰਮਤਿ ਦੀ ਕਲਾਸ ਦੇ ਵਿੱਚ ਆਏ ਤੇ ਆ ਕਰਕੇ ਇੱਥੇ ਆਪਾਂ ਕੁਝ ਸੁਣਿਆ, ਤੇ ਸੁਣ ਕਰਕੇ ਜਦੋਂ ਆਪਾਂ ਘਰਾਂ ਨੂੰ ਗਏ ਤੇ ਸਾਡੇ ਬਜ਼ੁਰਗ, ਸਾਡੇ ਮਾਂ-ਬਾਪ ਸਾਨੂੰ ਇਹ ਪੁੱਛਣ, ਅੱਜ ਤੂੰ ਗੁਰੂ ਘਰ ਵਿੱਚ ਗਿਆ ਸੀ, ਅੱਜ ਭਾਈ ਸਾਹਿਬ ਨੇ ਕਿਹੜਾ ਸ਼ਬਦ ਪੜ੍ਹਿਆ, ਤੂੰ ਕੀ ਸੁਣ ਕੇ ਆਇਆ, ਤੂੰ ਮੈਨੂੰ ਸੁਣਾ। ਮਾਫ਼ ਕਰਨਾ, 100 ਦੇ ਵਿੱਚੋਂ 95% ਸੰਗਤ ਐਸੀ ਹੁੰਦੀ ਹੈ, ਜਦੋਂ ਆਪਾਂ ਮੱਥਾ ਟੇਕ ਕਰਕੇ ਬਾਹਰ ਨੂੰ ਜਾਂਦੇ ਆ, ਇਹ ਵੀ ਸਾਨੂੰ ਪਤਾ ਨਹੀਂ ਹੁੰਦਾ ਕਿ ਭਾਈ ਸਾਹਿਬ ਸ਼ਬਦ ਕਿਹੜਾ ਪੜ੍ਹਿਆ ਸੀ, ਕਿਉਂਕਿ ਸਾਡੀ ਸੁਰਤ ਜਿਹੜੀ ਉਹ ਲੰਗਰ ਵੱਲ ਤੇ ਸਾਡੇ ਪਰਿਵਾਰ ਵੱਲ ਸਾਡੀ ਸੁਰਤ ਜ਼ਿਆਦਾ ਹੁੰਦੀ ਕਿ ਸਾਡੇ ਪਰਿਵਾਰ ਦੇ ਵਿੱਚ ਸਾਡੇ ਬੱਚੇ ਕੀ ਕਰ ਰਹੇ ਹੋਣਗੇ, ਅਸੀਂ ਲੰਗਰ ਵਿੱਚ ਕੀ ਬਣਿਆ ਹੋਏਗਾ ਤੇ ਛਕ ਕਰਕੇ ਅਸੀਂ ਘਰਾਂ ਨੂੰ ਜਾਵਾਂਗੇ। ਜਾਂ ਮੈਂ ਗੱਲ ਕਰਾਂ ਕਿ ਭਾਈ ਸਾਹਿਬ ਕਦੋਂ ਆਨੰਦ ਸਾਹਿਬ ਪੜ੍ਹਨਗੇ ਤੇ ਅਸੀਂ ਲੰਗਰ ਛਕ ਕਰਕੇ ਘਰਾਂ ਨੂੰ ਜਾਵਾਂ। ਖੈਰ, ਮੈਂ ਇੱਕੋ ਇੱਕ ਬੇਨਤੀ ਕਰਦਾ ਹੁੰਦਾ ਜਦੋਂ ਆਪਾਂ
ਵਿਸਰੈ ਨਾਉ ਸੇ ਕਿਨੇਹਾ, ਜਿਨਾ ਨ ਵਿਸਰੈ ਨਾਉ ਸੇ ਕਿਨੇਹਾ।
ਕਰੋ ਜੀ ਕਿਰਪਾ। ਭੇਦ ਨ ਜਾਣੋ ਮੂਲ ਸਾਈਂ ਜੇਹਿਆ। ਭੇਦ ਨ ਜਾਣੋ ਮੂਲ ਸਾਈਂ ਜੇਹਿਆ, ਸਾਈਂ ਜੇਹਿਆ, ਸਾਈਂ ਜੇਹਿਆ,
ਸਾਈਂ ਜੇਹਿਆ,
ਸਾਈਂ ਜੇਹਿਆ। ਜਿਨਾ ਨ ਵਿਸਰੈ ਨਾਮ ਸੇ ਕਿਨੇਹਾ, ਜਿਨਾ ਨ ਵਿਸਰੈ ਨਾਮ ਸੇ ਕਿਨੇਹਾ।
ਮਨ ਤਨ ਹੋਏ ਨਿਹਾਲ, ਤੁਮ ਸੰਗ ਭੇਟਿਆ। ਮਨ ਤਨ ਹੋਏ ਨਿਹਾਲ, ਤੁਮ ਸੰਗ ਭੇਟਿਆ। ਸੁਖ ਪਾਇਆ ਜਨ ਪ੍ਰਸਾਦ, ਦੁਖ ਸਭ ਮੇਟਿਆ। ਸੁਖ ਪਾਇਆ ਜਨ ਪ੍ਰਸਾਦ, ਦੁਖ ਸਭ ਮੇਟਿਆ, ਦੁਖ ਸਭ ਮੇਟਿਆ, ਦੁਖ ਸਭ ਮੇਟਿਆ, ਦੁਖ ਸਭ
ਮੇਟਿਆ,
ਦੁਖ ਸਭ ਮੇਟਿਆ।
ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨੇਹਾ, ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨੇਹਾ।
ਭੇਦ ਨ ਜਾਣੋ ਮੂਲ ਸਾਈਂ ਜਿਹਾ।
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 ਸਾਈਂ ਜਿਹਾ, ਸਾਈਂ ਜਿਹਾ, ਸਾਈਂ
ਜਿਹਾ,
ਸਾਈਂ ਜਿਹਾ।
ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨੇਹਾ, ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨੇਹਾ।
ਜੇਤੇ ਖੰਡ ਬ੍ਰਹਮੰਡ ਉਧਾਰੇ ਤਿਨ ਖੇ। ਜੇਤੇ ਖੰਡ ਬ੍ਰਹਮੰਡ ਉਧਾਰੇ ਖੇਹ। ਜਿਨ ਮਨ ਬੁੱਢਾ ਆਪ ਪੂਰੇ ਭਗਤ ਸੇ। ਜਿਨ ਮਨ ਬੁੱਢਾ ਆਪ ਪੂਰੇ ਭਗਤ ਸੇ, ਪੂਰੇ ਭਗਤ ਸੇ, ਪੂਰੇ ਭਗਤ ਸੇ, ਪੂਰੇ
ਭਗਤ ਸੇ,
ਪੂਰੇ ਭਗਤ ਸੇ। ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ, ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ। ਜਿਸਨੂੰ ਮੰਨੈ ਆਪ ਸੋਈ ਮਾਨੀਐ। ਜਿਸਨੂੰ ਮੰਨੈ ਆਪ ਸੋਈ ਮਾਨੀਐ। ਪ੍ਰਗਟ ਪੁਰਖ ਪਰਵਾਣ ਸਭ ਥਾਈ ਜਾਣੀਐ, ਸਭ ਥਾਈ ਜਾਣੀਐ, ਸਭ ਥਾਈ ਜਾਣੀਐ।
ਥਾਈ ਜਾਣੀਐ,
ਸਭ ਥਾਈ ਜਾਣੀਐ। ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ, ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ। ਦਿਨਸ ਰੈਣ ਆਰਾਧ ਸੰਭਾਲੇ ਸਾਹ ਸਾਹ।
ਦਿਨਸ ਰੈਣ, ਦਿਨਸ ਰੈਣ ਆਰਾਧ ਸੰਭਾਲੇ ਸਾਹ ਸਾਹ। ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਨਾ ਬਿਰਥਾ ਜਾਏ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਦਿਨਸ ਰੈਣ ਆਰਾਧ ਸਮਾਲੇ ਸਾਹ ਸਾਹ। ਦਿਨਸ ਰੈਣ ਆਰਾਧ ਸਮਾਲੇ ਸਾਹ ਸਾਹ। ਨਾਨਕ ਕੀ ਲੋਚਾ ਪੂਰ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ
ਪਾਤਸ਼ਾਹ,
ਸੱਚੇ ਪਾਤਸ਼ਾਹ। ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ, ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ। ਭੇਦ ਨ ਜਾਣੋ ਮੂਲ ਸਾਈਂ ਜਿਹਿਆ, ਭੇਦ ਨ ਜਾਣੋ ਮੂਲ
ਸਾਈਂ ਜਿਹਿਆ,
ਭੇਦ ਨ ਜਾਣੋ ਮੂਲ ਸਾਈਂ ਜਿਹਿਆ, ਭੇਦ ਨ ਜਾਣੋ ਮੂਲ
ਸਾਈਂ ਜਿਹਿਆ,
ਸਾਈਂ ਜਿਹਿਆ, ਸਾਈਂ ਜਿਹਿਆ, ਸਾਈਂ
ਜਿਹਿਆ,
ਸਾਈਂ ਜਿਹਿਆ। ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ, ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨਿਆ, ਸੇ ਕਿਨਿਆ, ਸੇ ਕਿਨਿਆ।